ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਮੌਸਮ ਵਿਭਾਗ ਵੱਲੋਂ ਪੰਜਾਬ ਲਈ ਨਵੀਂ ਅਪਡੇਟ ਜਾਰੀ ਹੋਈ ਹੈ। ਮੌਸਮ ਵਿਭਾਗ ਦੇ ਮੁਤਾਬਿਕ ਆਉਣ ਵਾਲੇ 2 ਦਿਨਾਂ ਦੇ ਵਿੱਚ ਪੰਜਾਬ 'ਚ ਵਰੇਗਾ ਟੁੱਟਵਾਂ ਮੀਂਹ। ਪੰਜਾਬ 'ਚ ਕਿਸਾਨਾਂ ਨਾਲ ਧੱਕਾ, ਲਾਡੇਵਾਲ ਟੂਲ ਪਲਾਜ਼ਾ ਤੇ ਲਗਾਇਆ ਹੋਇਆ ਧਰਨਾ ਜ਼ਬਰਦਸਤੀ ਹਟਾਇਆ ਅਤੇ ਕਈ ਕਿਸਾਨ ਆਗੂ ਕੀਤੇ ਗ੍ਰਿਫਤਾਰ। ਅਕਾਲੀ ਦਲ ਤੋਂ ਕੱਢੇ ਜਾਣ ਤੋਂ ਬਾਅਦ ਪਰਮਿੰਦਰ ਢੀਂਡਸਾ ਦਾ ਸੁਖਬੀਰ ਬਾਦਲ ਤੇ ਵੱਡਾ ਹਮਲਾ। ਡੇਰਾ ਪ੍ਰੇਮੀ ਦੇ ਦੋਸ਼ਾਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਬਿਆਨ ਕੀਤਾ ਗਿਆ ਸਾਂਝਾ। ਗੁਲਾਬ ਚੰਦ ਕਟਾਰੀਆ ਨੇ ਪੰਜਾਬ ਦੇ ਗਵਰਨਰ ਵਜੋਂ ਚੁੱਕੀ ਸਹੁੰ, ਸੀਐਮ ਭਗਵੰਤ ਮਾਨ ਨੇ ਗਲੇ ਲੱਗ ਕੇ ਦਿੱਤੀ ਵਧਾਈ। ਕੇਰਲ ਦੇ ਵਾਇਨਾਡ ਇਲਾਕੇ ਦੇ ਵਿੱਚ ਜ਼ਮੀਨ ਖਿਸਕਣ ਨਾਲ ਹੁਣ ਤੱਕ 151 ਲੋਕਾਂ ਦੀ ਹੋਈ ਮੌਤ। ਨਿਗਮ ਦੇ ਪੁੱਡਾ ਅਧਿਕਾਰੀਆਂ ਨੇ ਬਦੌਲਤ ਸਰਕਾਰ ਨੂੰ ਲਗਾਇਆ ਕਰੋੜਾਂ ਦਾ ਚੂਨਾ, ਹਾਈ ਕੋਰਟ ਨੇ ਦਿੱਤਾ ਨੋਟਿਸ। ਪੰਜਾਬ ਦੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੀ ਵੱਡੀ ਲਾਪਰਵਾਹੀ, ਕਈ ਵਿਦਿਆਰਥੀਆਂ ਦੀ ਸਿਹਤ ਵਿਗੜਨ ਦਾ ਹੋ ਰਿਹਾ ਹੈ ਖਤਰਾ। ਤੀਜੀ ਵਾਰ ਵੀ ਐਸਆਈਟੀ ਦੇ ਅੱਗੇ ਪੇਸ਼ ਨਹੀਂ ਹੋਏ ਵਿਕਰਮਜੀਤ ਸਿੰਘ ਮਜੀਠੀਆ। ਸਵੇਰੇ ਸਵੇਰੇ ਖੋਲ੍ਹਿਆ ਗਿਆ ਲਾਡੇਵਾਲ ਟੂਲ ਪਲਾਜ਼ਾ, ਕਈ ਕਿਸਾਨ ਆਗੂ ਹੋਏ ਗ੍ਰਿਫਤਾਰ। ਅਕਾਲੀ ਦਲ ਦੀ ਵੱਡੀ ਕਾਰਵਾਈ, ਬੀਬੀ ਜਗੀਰ ਕੌਰ ਚੰਦੂਮਾਜਰਾ ਸਣੇ 8 ਆਗੂਆਂ ਨੂੰ ਕੱਢਿਆ ਪਾਰਟੀ ਚੋਂ ਬਾਹਰ। ਅਮਰੀਕਾ ਗਏ ਨੌਜਵਾਨ ਦੀ ਸੜਕ ਹਾਦਸੇ 'ਚ ਹੋਈ ਮੌਤ, ਇਕਲੌਤਾ ਵਾਰਿਸ ਸੀ ਮਲਕੀਤ ਆਪਣੇ ਪਰਿਵਾਰਕ ਮੈਂਬਰ ਦਾ। ਚੋਰਾਂ ਨੇ ਆਮ ਆਦਮੀ ਕਲੀਨਿਕ ਨੂੰ ਬਣਾਇਆ ਨਿਸ਼ਾਨਾ, ਚੋਰੀ ਕੀਤਾ ਹਜ਼ਾਰਾਂ ਦਾ ਸਮਾਨ। ਕੈਬਨਿਟ ਮੰਤਰੀ ਧਾਲੀਵਾਲ ਨੇ ਜ਼ਿਲ੍ਹਾ ਗੁਰਦਾਸਪੁਰ 'ਚ ਵਿਕਾਸ ਕਾਰਜਾਂ ਦਾ ਕੀਤਾ ਜਾਇਜ਼ਾ। ਕੇਂਦਰੀ ਜੇਲ੍ਹ 'ਚੋਂ 3 ਮੋਬਾਈਲ ਫੋਨ ਹੋਏ ਬਰਾਮਦ, ਕੇਸ ਹੋਇਆ ਦਰਜ। ਅੰਮ੍ਰਿਤਪਾਲ ਤੇ ਲੱਗੀ ਐਨਐਸਏ ਨੂੰ ਲੈ ਕੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ 'ਚ ਹੋਵੇਗੀ ਸੁਣਵਾਈ। ਇਨਸਾਨੀਅਤ ਹੋਈ ਸ਼ਰਮਸ਼ਾਰ, 25 ਸਾਲਾ ਨੌਜਵਾਨ ਨੇ 2 ਸਾਲਾ ਬੱਚੀ ਨਾਲ ਕੀਤਾ ਜ਼ਬਰ ਜਨਾਹ। ਲੋਕ ਸਭਾ 'ਚ ਅਨੁਰਾਗ ਤੇ ਰਾਹੁਲ ਗਾਂਧੀ ਦੇ ਵਿੱਚ ਛਿੜੀ ਜੰਗ। ਸੁਪਰੀਮ ਕੋਰਟ ਨੇ ਰੱਦ ਕੀਤੀ ਲਾਰੈਂਸ ਬਿਸ਼ਨੋਈ ਦੀ ਪਟੀਸ਼ਨ। ਪੰਜਾਬ, ਚੰਡੀਗੜ੍ਹ ਸਣੇ ਕਈ ਥਾਵਾਂ ਤੇ ਈਡੀ ਨੇ ਮਾਰੀ ਰੇਡ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Nidar Punjabi Media। ਹੁਣ ਦਿਓ ਇਜਾਜ਼ਤ, ਧੰਨਵਾਦ।